ਆ ਸੀਸੀਟੀਵੀ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਘਰ ਦੇ ਬਾਹਰ ਖੜੀ ਗੱਡੀ ਸਿਰਫ ਪੰਜ ਤੋਂ ਸੱਤ ਮਿੰਟਾਂ ਦੇ ਲਈ ਬੰਦਾ ਉਸ ਗੱਡੀ ਨੂੰ ਛੱਡ ਕੇ ਅੰਦਰ ਹੀ ਗਿਆ ਸੀ ਕਿ ਪਿੱਛੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਇਹ ਦੋ ਮੁੰਡੇ, ਜਿਨ੍ਹਾਂ ਦੇ ਵੱਲੋਂ ਬੜੀ ਚਲਾਕੀ ਦੇ ਨਾਲ ਗੱਡੀ ਨੂੰ ਬੜੇ ਆਰਾਮ ਨਾਲ ਚਾਬੀ ਲਾਈ ਜਾਂਦੀ ਹੈ ਤੇ ਗੱਡੀ ਸਟਾਰਟ ਕਰਕੇ ਉੱਥੋਂ ਇਹ ਬੰਦੇ ਰਫੂ ਚੱਕਰ ਹੋ ਗਏ ਨੇ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਸ਼ਖਸ ਕਿਤੇ ਕੰਮ ਜਾਣ ਦੇ ਲਈ ਆਪਣੇ ਕਿਸੇ ਦੋਸਤ ਦੇ ਕੋਲੋਂ ਉਸ ਦੀ ਗੱਡੀ ਮੰਗ ਕੇ ਲਿਆਉਂਦਾ ਹੈ। ਅਜੇ ਗੱਡੀ ਘਰ ਦੇ ਬਾਹਰ ਖੜੀ ਕਰਕੇ ਘਰ ਦੇ ਅੰਦਰ ਹੀ ਜਾਂਦਾ ਹੈ। ਮਸਾਂ ਪੰਜ ਤੋਂ ਸੱਤ ਮਿੰਟ ਲੱਗੇ ਹੋਣੇ ਨੇ ਕਿ ਐਨੇ ਨੂੰ ਪਿੱਛੋਂ ਇਹ ਮੋਟਰਸਾਈਕਲ ਸਵਾਰ ਆਉਂਦੇ ਨੇ, ਗੱਡੀ ਨੂੰ ਚਾਬੀ ਲਾਉਂਦੇ ਨੇ ਤੇ ਉਸ ਗੱਡੀ ਨੂੰ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਸੀਸੀਟੀਵੀ ਤਸਵੀਰਾਂ ਵੇਖ ਕੇ ਤਾਂ ਉਹ ਸ਼ਖਸ ਵੀ ਹੈਰਾਨ ਰਹਿ ਗਿਆ। ਇਹ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਬਾਹਰ ਖੜੀ ਹੋਈ ਗੱਡੀ ਵੀ ਚੋਰੀ ਹੋ ਗਈ ਹੈ। ਤਾਂ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਪੜਤਾਲ ਕਰ ਰਹੀ ਹੈ, ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਘਰ ਦੇ ਬਾਹਰ ਖੜੇ ਵਾਹਨ ਹੀ ਹੁਣ ਲੋਕਾਂ ਦੇ ਸੁਰੱਖਿਅਤ ਨਹੀਂ। ਅਜੇ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਗੱਡੀ 'ਚੋਂ ਸ਼ਖਸ ਉਤਰਦਾ ਆਪਣੇ ਘਰ ਦੇ ਅੰਦਰ ਹੀ ਜਾਂਦਾ ਹੈ ਕਿ ਪਿੱਛੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਨੌਜਵਾਨ ਇੱਥੇ ਵੱਡਾ ਕਾਂਡ ਕਰ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ।
ਮੇਰਾ ਨਾਮ ਹੈ ਅਜੀਤਪਾਲ ਜੀ।
ਇਹ ਕਿਸ ਤਰ੍ਹਾਂ ਜਿਹੜੀ ਘਟਨਾ ਵਾਪਰੀ?
ਮੇਰੇ ਫਰੈਂਡ ਮੇਰੇ ਤੋਂ ਲੈ ਕੇ ਗਿਆ ਸੀਗਾ ਗੱਡੀ, ਉਹਦੇ ਨਾ ਕੋਈ ਐਮਰਜੈਂਸੀ ਕੰਮ ਸੀਗਾ ਜੀ ਉਹਨੂੰ, ਤੇ ਜਦੋਂ ਉਹ ਆਪਦੇ ਘਰੇ ਪਹੁੰਚ ਗਿਆ, ਗੱਡੀ ਉਹਨੇ ਖੜਾਈ ਹੈ ਤੇ ਉਹ ਅੰਦਰ ਹੀ ਗਿਆ, ਬਸ ਪੰਜ ਛੇ ਮਿੰਟਾਂ ਦੀ ਗੱਲ ਹੀ ਹੈ, ਬਾਹਰੋਂ ਗੱਡੀ ਗਾਇਬ ਹੋ ਗਈ। ਦੋ ਮੁੰਡੇ ਆਏ ਬਾਈਕ ਤੇ, ਚਾਬੀ ਲਾਈ ਤੇ ਲੈ ਕੇ ਨਿਕਲ ਗਈ।
ਕੋਈ ਲੱਗਦਾ ਵੀ ਚਾਬੀ ਕੋਈ ਹੋਰ ਬਣੀ ਹੋਊਗੀ ਜਾਂ ਕਿਸ ਤਰ੍ਹਾਂ
ਚਾਬੀ ਹੋਰ ਹੀ ਬਣੀ ਹੋ ਗਈ, ਨਹੀਂ ਤਾਂਹੀਓ ਲੈ ਕੇ ਗਏ। ਇਹਨਾਂ ਦਾ ਟਾਈਮ ਤਾਂ ਜਿਹਦੀ ਚਾਬੀ ਗੱਡੀ ਹੁੰਦੀ ਆ ਉਹਦੇ ਕੋਲ ਵੀ ਜਲਦੀ ਨਹੀਂ ਖੁੱਲਦੀ ਜਿੰਨੀ ਜਲਦੀ ਉਹ ਖੋਲ ਕੇ ਲੈ ਗਈ।
ਪੁਲਿਸ ਕਾਰਵਾਈ ਕਰ ਰਹੀ ਹੈ?
ਕਾਰਵਾਈ ਪੂਰੀ ਫੁੱਲ ਹੋ ਰਹੀ ਹੈ ਜੀ। ਕੱਲ੍ਹ ਰਾਤ ਤਿੰਨ ਚਾਰ ਵਜੇ ਤੱਕ ਲੱਗੇ ਰਹੇ ਜੀ, ਮੇਰੇ ਫਰੈਂਡ ਵੀ ਤੇ ਪੁਲਿਸ ਵਾਲੇ ਵੀ ਨਾਲ ਹੀ ਸੀਗੇ ਸਾਰੇ।
ਮੈਂ ਏਐਸਆਈ ਇਕਬਾਲ ਚੰਦ, ਥਾਣਾ ਸਿਟੀ ਫਰੀਦਕੋਟ ਤੋਂ। ਰਾਤ ਦਸ ਵਜੇ ਸਾਡੇ ਕੋਲ ਅਜੀਤਪਾਲ ਜੀ ਜੀਤੂ ਨਾਮ ਦੇ ਅ, ਨੌਜਵਾਨ ਆਇਆ ਲੜਕਾ। ਉਹਨੇ ਦੱਸਿਆ ਕਿ ਉਹਨਾਂ ਦੀ ਇੱਕ ਕਾਰ ਸੀ ਹੋਂਡਾ ਸਿਟੀ, ਹੋਂਡਾ ਸਿਟੀ ਰੰਗ ਬਲੈਕ, ਮਾਡਲ ਦੋ ਹਜ਼ਾਰ ਛੇ, ਐਚ ਆਰ ਛੱਬੀ ਏ ਸੀ ਬਾਈ ਪਚਾਸੀ ਉਹਦਾ ਨੰਬਰ ਹੈ ਤੇ ਮੁਹੱਲਾ ਜਾਨੀਆਂ ਦਾ ਉਹ ਰਹਿਣ ਵਾਲਾ ਹੈ। ਨਾਲ ਹੀ ਲਾਲ ਦੁਆਰਾ ਮੰਦਿਰ ਹੈ, ਮੰਦਿਰ ਦੇ ਬਾਹਰ ਤੇ ਗਲੀ ਦੇ ਵਿੱਚ ਉਹਨਾਂ ਦੀ ਕਾਰ ਖੜੀ ਸੀ। ਦੋ ਮੋਟਰਸਾਈਕਲ ਨੌਜਵਾਨ ਆਏ, ਨੌ ਵੱਜ ਕੇ ਇਕਵੰਜਾ ਮਿੰਟ ਤੇ ਤਕਰੀਬਨ ਵੀਹ ਕੁ ਸਕਿੰਟਾਂ ਦੇ ਵਿੱਚ ਉਹਨਾਂ ਦੀ ਕਾਰ ਉਹ ਆਪਣੀ ਕੋਈ ਡੁਪਲੀਕੇਟ ਚਾਬੀ ਲਗਾ ਕੇ ਲੈ ਗਏ। ਤੇ ਉਸ ਤੋਂ ਬਾਅਦ ਅਸੀਂ ਰਾਤ ਦੇ ਰਾਤ ਵੀ ਕਾਫੀ ਕੈਮਰੇ ਵਗੈਰਾ ਦੇਖੇ, ਲੇਕਿਨ ਬਹੁਤੇ ਘਰਾਂ ਦੇ ਜਿਹੜੇ ਕੈਮਰੇ ਉਹ ਬੰਦ ਪਏ ਆ, ਬਲੈਕ ਆਊਟ ਕਰਨ ਬੰਦ ਕੀਤੇ ਹੋਏ, ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ। ਲੇਕਿਨ ਫਿਰ ਵੀ ਅਸੀਂ ਵੱਖ-ਵੱਖ ਐਂਗਲਾਂ ਤੋਂ ਇਹਦੀ ਜਾਂਚ ਕਰ ਰਹੇ ਹਾਂ। ਜੋ ਵੀ ਨਤੀਜਾ ਸਾਹਮਣੇ ਹੋਊਗਾ, ਜ਼ਰੂਰ ਦੱਸਾਂਗੇ।